ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਘਰੇ ਖੁਸ਼ੀਆਂ ਮਾਣ ਰਹੇ ਹੋਵੋਗੇ। ਪਰਮਾਤਮਾ ਤੋਂ ਹਰ ਵੇਲੇ ਆਪਣੀ ਸਾਰਿਆਂ ਦੀ ਮੈਂ ਇਹੀ ਖੁਸ਼ੀ ਮੰਗਦੀ ਹਾਂ, ਪਰਮਾਤਮਾ ਸਰਬੱਤ ਦਾ ਭਲਾ ਕਰੀਂ, ਸਰਬੱਤ ਦਾ ਭਲਾ ਕਰੀਂ ਦਾਤਿਆ। ਸੋ ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਇਹ ਇੱਕ ਧੀ ਦਾ ਗੀਤ ਹੈ। ਕਿਵੇਂ ਮਾਂ ਨੂੰ ਪਹਿਲਾਂ ਕਹਿੰਦੀ ਆ ਵੀ ਤੂੰ ਮੈਨੂੰ ਚਰਖਾ ਲੈ ਦੇ, ਹੁਣ ਮੈਂ ਕੱਤ ਕੁੱਤ ਕੇ ਆਪਦਾ ਦਾਜ ਬਣਾ ਲਾਂ। ਤੇ ਸਾਰੀਆਂ ਮੇਰੀਆਂ ਸਖੀਆਂ ਨੇ ਦਾਜ ਬਣਾ ਲਏ, ਕਹਿੰਦੀ ਮੈਨੂੰ ਤਾਂ ਖੇਡਣ ਤੋਂ ਹੀ ਹੋਸ਼ ਨਹੀਂ ਸੀ। ਫੇਰ ਉਹ ਚਰਖੇ ਰਾਹੀਂ ਆਪਦੇ ਪੇਕਿਆਂ ਨੂੰ ਕਿਵੇਂ ਯਾਦ ਕਰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣੋ। ਬਾਕੀ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ, ਗੀਤ ਬਹੁਤ ਸੋਹਣਾ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚਰਖਾ ਲੈ ਦੇ ਨੀ ਭੋਲੀਏ ਮਾਏ, ਸਾਡੇ ਕੱਤਣ ਦੇ ਦਿਨ ਆਏ। ਚਰਖਾ ਲੈ ਦੇ ਨੀ ਭੋਲੀਏ ਮਾਏ, ਸਾਡੇ ਕੱਤਣ ਦੇ ਦਿਨ ਆਏ। ਚਰਖਾ ਐਸਾ ਘੜੀ ਤਰਖਾਣਾ, ਅਸੀਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਤਰਖਾਣਾ, ਅਸੀਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਚਿੱਤ ਲਾ ਕੇ, ਦੇਖਣ ਸਹੁਰੇ ਤੇ ਦੇਖਣ ਪੇਕੇ। ਚਰਖਾ ਐਸਾ ਘੜੀ ਚਿੱਤ ਲਾ ਕੇ, ਦੇਖਣ ਸਹੁਰੇ ਤੇ ਦੇਖਣ ਪੇਕੇ। ਮੇਰੇ ਚਰਖੇ ਦੀ ਮਾਲ ਪੁਰਾਣੀ, ਕਿਹੜੀ ਕੱਤੂਗੀ ਰੁਕਮਣ ਰਾਣੀ। ਮੇਰੇ ਚਰਖੇ ਦੀ ਮਾਲ ਪੁਰਾਣੀ, ਕਿਹੜੀ ਕੱਤੂਗੀ ਰੁਕਮਣ ਰਾਣੀ।
ਸਈਆਂ ਕੱਤ ਕੱਤ ਦਾਜ ਬਣਾਏ, ਮੈਨੂੰ ਕਮਲੀ ਨੂੰ ਹੋਸ਼ ਨਾ ਆਏ। ਸਈਆਂ ਕੱਤ ਕੱਤ ਦਾਜ ਬਣਾਏ, ਮੈਨੂੰ ਕਮਲੀ ਨੂੰ ਹੋਸ਼ ਨਾ ਆਏ। ਸਈਆਂ ਕੱਤ ਕੱਤ ਪੱਛੀਆਂ ਨੇ ਭਰੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ। ਸਈਆਂ ਕੱਤ ਕੱਤ ਪੱਛੀਆਂ ਨੇ ਭਰੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ। ਮੇਰੇ ਚਰਖੇ ਨੂੰ ਲੱਗੇ ਨੇ ਛਾਪੇ, ਧੀਆਂ ਤੋਰ ਕੇ ਰੋਂਦੇ ਨੇ ਮਾਪੇ। ਮੇਰੇ ਚਰਖੇ ਨੂੰ ਲੱਗੇ ਨੇ ਛਾਪੇ, ਧੀਆਂ ਤੋਰ ਕੇ ਰੋਂਦੇ ਨੇ ਮਾਪੇ। ਮੇਰੇ ਚਰਖੇ ਨੂੰ ਲੱਗੇ ਨੇ ਹੀਰੇ, ਭੈਣਾਂ ਤੋਰ ਕੇ ਰੋਂਦੇ ਨੇ ਵੀਰੇ। ਮੇਰੇ ਚਰਖੇ ਨੂੰ ਲੱਗੇ ਨੇ ਹੀਰੇ, ਭੈਣਾਂ ਤੋਰ ਕੇ ਰੋਂਦੇ ਨੇ ਵੀਰੇ। ਤੁਸੀਂ ਆ ਜਾਓ ਮੇਰੇ ਚਾਚੇ ਤੇ ਤਾਇਓ, ਮੈਨੂੰ ਦੂਰ ਵਿਦਾ ਕਰ ਆਇਓ। ਤੁਸੀਂ ਆ ਜਾਓ ਮੇਰੇ ਚਾਚੇ ਤੇ ਤਾਇਓ, ਮੈਨੂੰ ਦੂਰ ਵਿਦਾ ਕਰ ਆਇਓ। ਡੋਲੀ ਚੱਕ ਲਈ ਮੇਰੀ ਕੁਹਾਰਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ। ਡੋਲੀ ਚੱਕ ਲਈ ਮੇਰੀ ਕੁਹਾਰਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ।
ਡੋਲੀ ਜਾ ਕੇ ਸਹੁਰਿਆਂ ਦੇ ਘਰ ਲਾਹੀ, ਨਾ ਕੋਈ ਭੈਣ ਨਾ ਤੇ ਨਾ ਕੋਈ ਭਾਈ। ਡੋਲੀ ਜਾ ਕੇ ਸਹੁਰਿਆਂ ਦੇ ਘਰ ਲਾਹੀ, ਨਾ ਕੋਈ ਭੈਣ ਦਿਸੇ ਨਾ ਕੋਈ ਭਾਈ।